ਰਾਧਾ ਸੁਆਮੀ ਬਾਬਾ ਜੀ। ਬਾਬਾ ਜੀ, ਮੈਨੂੰ ਗੁੱਸਾ ਬਹੁਤ ਆਂਦਾ।
ਕਿਸ ਤੇ ਕੱਢਦੀ ਹੈ? ਕਿਹਦੇ ਨਾਲ ਲੜਦੀ ਹੈ?
ਬਾਬਾ ਜੀ, ਮੰਮੀ ਤੇ ਵੀ।
ਹੈਂ?
ਮੰਮੀ ਹੁਣਾਂ ਤੇ, ਭਾਜੀ ਹੁਣਾਂ ਤੇ ਜ਼ਿਆਦਾ।
ਹਾਂ ਬੇਟਾ, ਗੁੱਸਾ ਦੇਖੋ ਇਨਸਾਨ ਉਸ ਤੇ ਹੀ ਕੱਢਦਾ ਹੈ ਜਿਹਦੇ ਨਾਲ ਜ਼ਿਆਦਾ ਪਿਆਰ ਹੁੰਦਾ ਹੈ। ਮਾਂ ਤੇ ਜ਼ਿਆਦਾਤਰ ਕੱਢਦੇ ਆ ਬੱਚੇ ਵੀ ਸਾਰੇ, ਕਿਉਂਕਿ ਆਪਾਂ ਨੂੰ ਪਤਾ ਮਾਂ ਨੇ ਵਾਪਸ ਜਵਾਬ ਨਹੀਂ ਦੇਣਾ। ਹੁਣ ਕੀ ਇਹ ਠੀਕ ਹੈ? ਅੱਗੇ ਜਾ ਕੇ ਜਦੋਂ ਤੂੰ ਮਾਂ ਬਣੇਗੀ, ਤੇਰੇ ਬੱਚੇ ਤੇਰੇ ਨਾਲ ਆ ਕੇ ਲੜਨਗੇ। ਦੁਨੀਆ ਤਾਂ ਗੋਲ ਹੈ। ਜੋ ਤੂੰ ਆਪਣੀ ਮਾਂ ਨਾਲ ਕਰਦੀ ਹੈ, ਉਹੀ ਤੇਰੇ ਬੱਚੇ ਤੇਰੇ ਨਾਲ ਕਰਨਗੇ। ਸੋਚ ਲੈ ਪਹਿਲਾਂ ਤੋਂ। ਚੰਗਾ ਲੱਗੂਗਾ?
ਨਹੀਂ ਬਾਬਾ ਜੀ।
ਫਿਰ ਬੇਟਾ, ਜੋ ਚੀਜ਼ ਪਿਆਰ ਨਾਲ ਹੋ ਸਕਦੀ ਹੈ, ਗਿਲੇ ਸ਼ਿਕਵਿਆਂ 'ਚ ਕਿਉਂ ਪੈਂਦੇ ਹੈ ਬੇਟਾ? ਜ਼ਿੰਦਗੀ ਬਹੁਤ ਥੋੜੀ ਹੈ, ਜ਼ਿੰਦਗੀ ਬਹੁਤ ਛੋਟੀ ਹੈ। ਆਪਾਂ ਸਾਰੀ ਉਮਰ ਐਵੇਂ ਹੀ ਗਿਲੇ ਸ਼ਿਕਵਿਆਂ 'ਚ ਗੁਜ਼ਾਰ ਲੈਂਦੇ ਹਾਂ।